ਇਸ ਵਾਰੀ ਦੇ ਬੰਟੀ ਹੋਰ ਬਲਾਗਰ ਦੇ ਬੰਟੀ ਪਾਣੀ ਪਿੰਡ ਹੈ ਜੀ ਸਾਹਮਣੇ ਬਿਲਕੁਲ ਹੈ ਸਾਰਾ ਡੁੱਬਿਆ ਪਿਆ ਫਨਕੂ ਸਾਹਿਬ ਬੈਠੇ ਬਿਲਕੁਲ ਹੀ ਤਰਪਾਲਾ ਪਾ ਕੇ ਰੋਕਿਆ ਸਾਰਾ ਸਾਨੂੰ ਬੜੀ ਸਾਰਾ ਸਾਨੂੰ ਪਹਿਲਾਂ ਇੱਕ ਮਿੰਟ ਜੀ ਤੇ ਇੱਕ ਮਿੰਟ ਜੀ ਪੱਕਾ ਹੱਲ ਕਰ ਦਿਓ ਸਰ ਇੱਕ ਮਿੰਟ ਜੀ ਇਹੀ ਬੇਨਤੀ ਆ ਤੁਹਾਡੇ ਅੱਗੇ ਜਿਹੜਾ ਮਕੌਂਡ ਸਾਬ ਦਾ ਇਹ ਪੁਲ ਹੈ ਜੇ ਪਾਣੇ ਦੇ ਕੰਢੇ ਤੁਰ ਕੇ ਜਾਈਏ ਤਾਂ 8.5 ਕਿਲੋਮੀਟਰ ਬਣਦਾ ਜੇ ਆਪਾਂ ਸਿੱਧਾ ਜਾਈਏ ਤਾਂ 5 ਕਿਲੋਮੀਟਰ ਆ ਜਾਂਦਾ 20 ਕੋਲ ਤੋਂ ਕੜਹਲ ਵਾਲਾ ਕੋਲੇ ਕੋੜੇ ਹੰਡੇ ਵਾਲਾ ਕੋਲ ਨਹੀਂ ਆਦਾ 12 ਕਿਲੋਮੀਟਰ ਹੈ ਮੈਂ ਤਾਂ ਜਾਈਏ ਕੰਢੇ ਕੰਢੇ ਜੇ ਸਿੱਧਾ ਜਾਈਏ 4 ਹੈ ਇਹ ਤਾਂ ਉਸ ਪੁਲ ਤੋਂ ਸੂਤ ਮੰਨ ਗਏ ਆਪਣੀ ਸਰਕਾਰ ਆਉਣ ਤੋਂ ਬਾਅਦ ਕਰਾਂਗੇ ਉਹਦਾ ਸੀਮੈਂਟ ਜਦਾਂ ਕੰਕਰੀਟ ਦਾ ਬਣਾਣੀ ਇਹਨੂੰ ਸਿੱਧਾ ਕਰੋ 2 ਫੁੱਟ 2 ਸਿੱਧਾ ਕਰੋ 2 ਕਿੱਲੇ ਚੌੜਾ ਉਹ ਟੈਕਨੀਕਲ ਤੋਂ ਪਰ ਹੁਣ ਸਾਨੂੰ ਇਹ ਬੰਨ ਪੱਕੇ ਕਰਨ ਵਾਸਤੇ ਪੂਰੀ ਸਹਿਤਾ ਕਰੋ ਪੂਰੀ ਜਮਾ ਦੇਖੋ ਜੀ ਅੱਜ ਹਾਂ ਆ ਸਾਰੇ ਤੁਸੀਂ ਵੰਡ ਆ ਪੁੱਛਣਾ ਇੱਕ ਮੈਂ ਜੀ ਮੇਰਾ ਮਤਲਬ ਹੈ 2000 ਲੀਟਰ ਡੀਜ਼ਲ ਭੇਜੀ ਦੂਆ ਆ ਵੀ ਪੈਸਾ ਇੱਥੇ ਰੱਖ ਕੇ ਕਰੀ ਮੈਂ ਗਲਜਾਰੀ ਨੂੰ ਖੜਾਣਾ ਜੀ ਇਹ ਨਹੀਂ ਨਹੀਂ ਕੋਈ ਲੋੜ ਨਾ ਕੋਈ ਮੇਰਾ ਮਤਲਬ ਹੈ ਯਾਰ ਕਾਹਦੇ ਚੇਅਰਮੈਨ ਨਾਮ ਹੈ ਪਰ ਸੋਸਿੰਗ ਸਭ ਨੂੰ ਉਹ ਅਕੇਲੀ ਦੋ ਦਾ ਕੰਮ ਕਰਨ ਲੱਗ ਠੀਕ ਹੈ ਬਿਲਕੁਲ ਜੇ ਅਸੀਂ ਕੋਈ ਦੀਸੇ ਕਰਨਾ ਸਾਡਾ ਨਾ ਇਧਰ ਲੱਭ ਗਏ ਨਾ ਇਧਰ ਲੱਭ ਸਕਦੇ ਜੇ ਜੰਨੇ ਰਲ ਮਿਲ ਕੇ ਸਾਡਾ ਹੱਲ ਕੀਤਾ ਉਹ ਮੈਂ ਉਹੀ ਕਹਿੰਦੇ ਨਾ ਮੈਂ ਕਰਦੇ ਨੂੰ ਕਹਿ ਦਿੰਦਾ ਫੈਸਲੇ ਪਾ ਕੇ ਕੋਈ ਚੱਕਰੀ 2000 ਲੀਟਰ ਮੈਂ ਭੇਜ ਮੈਂ ਸ਼ਾਮ ਦਾ ਠੀਕ ਹੈ ਹੋਰ ਵੀ ਢੋੜ ਕੇ ਢੋਟੇ ਨਾਲ ਐਡ ਮਾਰ ਦੇਣੀ ਮੈਂ ਪੀ ਨਹੀਂ ਜੋ ਕੋਈ ਕਿ ਤੇਰ ਮਲ ਜਾਈਂ ਕੋਈ ਕਰਾਂਗੇ ਇਥੇ ਪਰ ਜਵੀਨ ਤੇ ਤਾਂ ਨਹੀਂ ਹਾਲੇ ਬਣਨੇ ਹਾਲੇ ਫੋਟੋ ਕਰਦਾ ਫੋਟੋ ਕਰਦਾ ਪਰ ਤੁਸੀਂ ਆਇਆ ਕਰੋ ਯਾਰ ਟਰੈਕਟਰ ਨੂੰ ਲੱਗੇ ਹੋਏ ਇਹ ਕਦੇ ਨਹੀਂ ਆਉਂਦਾ ਗੀਗਲ ਵਿੱਚ ਕਦੇ ਨਹੀਂ ਆਉਂਦਾ ਮੈਂ ਜੁਬਾ ਬਣਾ ਤੇ ਸਾਡਾ ਬੱਚਾ ਬੱਚਾ ਆ ਕੇ ਆ ਰਿਹਾ ਹੈ ਜੀ ਬਿਲਕੁਲ ਨਹੀਂ ਮੈਂ ਰਾਤ ਨੂੰ ਜਿੱਥੇ ਪਹੁੰਚੀ 460 ਸੈਟੀਸਫੈਕਸ਼ਨ ਵਾਲ ਕੇ ਨੇ ਇਸ ਵਾਰ ਅਖੜਵੇ ਦੇ ਸਾਨੂੰ ਦੇਖੇ ਜੀ ਜੰਗਾਰ ਜੀ ਸਾਡੇ ਨਾਲ ਫੇਰ ਰਾਤ ਕਰਦੇ ਨੇ ਨੋਰਮਲ ਬਹੁਤ ਦੋਸਤਾਂ ਨਾਲ ہاں جی زندہ باد پنجاب دا شہید زندہ باد اپنار پھر یہ تहां تک کس طرح لے گیا بھائی جی کمیٹی قرار دے جی جواناں تسی 27 چ ٹھانے تے